ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ, 16 ਤਰੀਕ ਨੂੰ ਪਿਛਲੇ ਵੀਕਐਂਡ ਮੈਚ ਖੇਡਿਆ ਗਿਆ ਹੈਮਿਲਟਨ ਦੇ ਵਿੱਚ। ਜਦੋਂ ਫਾਈਨਲ ਮੈਚ ਖੇਡਿਆ ਜਾ ਰਿਹਾ ਸੀਗਾ, ਇੱਕ ਖੇਡ ਕਬੱਡੀ ਦਾ ਸਾਡਾ ਸੁਪਰਸਟਾਰ ਦੁਨੀਆ ਦਾ ਰਾਜੂ ਕੋਟਲੇ ਭੜੀ ਵਾਲਾ, 911 ਦੇ ਤੌਰ ਤੇ ਜਾਣਿਆ ਜਾਂਦਾ ਅੱਜ ਦੇ ਸਮੇਂ ਦਾ। ਜੇ ਟੌਪ 10, 10 ਰੇਡਰਾਂ ਦੀ ਆਪਾਂ ਲਿਸਟ ਬਣਾਈਏ ਵਰਲਡ ਦਿਆਂ ਦੀ, ਤੇ ਕੋਟਲੇ ਭੜੇ ਦੇ ਰਾਜੂ ਦਾ ਉਹਦੇ ਵਿੱਚ ਨਾਮ ਹੁੰਦਾ ਹੈ। ਪਰ ਫਾਈਨਲ ਮੈਚ ਦੇ ਵਿੱਚ ਉਹਦੇ ਇਹੋ ਜਿਹੀ ਗਹਿਰੀ ਸੱਟ ਲੱਗ ਗਈ। ਹੁਣੇ ਅਸੀਂ ਐਕਸਰਾ ਦੇਖ ਰਹੇ ਸੀਗੇ ਵੀ ਉਹਦੇ ਗੋਡੇ ਦੀ ਜਿਹੜੀ ਹੱਡੀ ਹੈ, ਉਹ 2 ਜਗ੍ਹਾ ਤੋਂ ਟੁੱਟ ਗਈ ਹੈ। ਬਹੁਤ ਗਹਿਰੀ ਸੱਟ ਲੱਗੀ। ਉਹਦੀ ਲੱਤ ਦੇ 2 ਆਪਰੇਸ਼ਨ ਜਿਹੜੇ ਹੈ, ਇੱਕ ਹੋ ਗਿਆ, ਇੱਕ ਅਜੇ ਹੋਣਾ ਹੈ। ਔਰ ਉਸ ਦਾ ਪੰਜਾਬ ਦਾ ਤੇ ਅਗਲੇ ਸਾਲ ਦਾ ਸੀਜ਼ਨ ਵੀ ਜਿਹੜਾ ਉਹ ਖਤਮ ਹੋ ਚੁੱਕਾ ਹੈ, ਕਿਉਂਕਿ ਸੱਟ ਬਹੁਤ ਗਹਿਰੀ ਹੈ, ਉਹਦੇ ਉੱਪਰ ਖਰਚਾ ਬਹੁਤ ਆਉਣਾ ਔਰ ਉਹਨੂੰ ਕਵਰ ਕਰਨ ਦੇ ਵਾਸਤੇ ਟਾਈਮ ਬਹੁਤ ਚਾਹੀਦਾ ਔਰ ਦੁਬਾਰਾ ਕਬੱਡੀ ਦੇ ਮੈਦਾਨਾਂ ਵਿੱਚ ਵੱਧ ਸਮਾਂ ਹੋਣ ਕਾਰਨ ਫਿਰ ਪੁੱਜ ਸਕੇ ਨਾ ਪੁੱਜ ਸਕੇ, ਇਹ ਪਰਮਾਤਮਾ ਜਾਣਦਾ ਹੈ। ਇਸ ਕਰਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਆਪਾਂ 10, 20, 50, 100 ਡਾਲਰ ਦੇ ਨਾਲ ਰਾਜੂ ਕੋਟਲੇ ਭੜੀ ਦੇ ਇਲਾਜ ਦੇ ਵਾਸਤੇ, ਉਸ ਦੇ ਪਰਿਵਾਰ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਤੁਹਾਨੂੰ ਬੇਨਤੀ ਹੈ ਨਿਮਰਤਾ ਸਹਿਤ ਵੀ ਆਪਾਂ ਵੱਧ ਤੋਂ ਵੱਧ ਸਹਿਯੋਗ ਕਰਨਾ ਹੈ। ਸਮੁੱਚੀ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ, ਚੜ੍ਹਦੀ ਕਲਾ ਸਪੋਰਟਸ ਐਂਡ ਕਲਚਰ ਕਲੱਬ ਪਾਪਾ ਮੋਆ ਔਰ ਸਾਰੀ ਸੰਗਤ, ਸਾਰੇ ਸਪਾਂਸਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਾਰੇ ਫੈਡਰੇਸ਼ਨ ਦੇ ਨੁਮਾਇੰਦੇ ਮੇਰੇ ਲਾਗੇ ਨੇ ਔਰ ਸਮੁੱਚੀ ਆਜ਼ਾਦ ਕਲਗੀਧਰ ਦੀ ਖੇਡ ਕਲੱਬ ਦੇ ਸਾਰੇ ਵੀਰ, ਹੋਰ ਸਾਰੀਆਂ ਕਲੱਬਾਂ ਦੇ ਨੁਮਾਇੰਦੇ ਵੀ ਨਾਲ ਨੇ, ਕਿਉਂਕਿ ਰਾਜੂ ਖੇਡਦਾ ਆਜ਼ਾਦ ਕਲਗੀਧਰ ਦੀ ਖੇਡ ਕਲੱਬ ਦੇ ਵਾਸਤੇ ਔਰ ਸਾਰੀਆਂ ਕਲੱਬਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਾਡੇ ਵੀਰ ਸਹਿਯੋਗ ਕਰਨਗੇ ਔਰ ਵੱਧ ਤੋਂ ਵੱਧ ਸਹਿਯੋਗ ਦੇਣ ਦੇ ਲਈ ਮੈਂ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ, ਤੋ ਸਾਰੇ ਵੀਰ ਇਹ ਗਰਾਊਂਡ ਦਾ ਚੱਕਰ ਲਗਾਉਣਗੇ। 10, 20, 50 ਡਾਲਰ ਦੇ ਨਾਲ ਤੁਸੀਂ ਜ਼ਰੂਰ ਹੌਸਲਾ ਅਫਜ਼ਾਈ ਕਰਨੀ ਹੈ ਤੇ ਫਿਰ ਅਸੀਂ ਉਹ ਸਾਰੀ ਜਿਹੜੀ ਅਮਾਉਂਟ ਹੋਊਗੀ, ਉਹਦੀ ਗਿਣਤੀ ਕਰਾਂਗੇ, ਦੱਸਾਂਗੇ ਸੰਗਤ ਨੂੰ। ਸੋ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਨੂੰ। ਨਿਮਰਤਾ ਸਹਿਤ ਅਸੀਂ ਬੇਨਤੀ ਕਰ ਰਹੇ ਹਾਂ ਸਾਰੇ ਕਬੱਡੀ ਖਿਡਾਰੀਆਂ ਵੱਲੋਂ, ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਵੱਲੋਂ ਔਰ ਅੱਜ ਦੀ ਹੋਸਟ ਕਲੱਬ ਚੜ੍ਹਦੀ ਕਲਾ ਸਪੋਰਟਸ ਐਂਡ ਕਲਚਰ ਕਲੱਬ ਪਾਪਾ ਮੋਆ ਵੱਲੋਂ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੇ ਕਬੱਡੀ ਦੇ ਪ੍ਰੇਮੀਆਂ ਦਾ, ਸਾਰੇ ਬਿਜ਼ਨਸਮੈਨਾਂ ਦਾ ਤੇ ਸਾਰੇ ਸਪਾਂਸਰ ਦਾ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਹੁਣ ਇਹ ਸਾਰੇ ਵੀਰ ਗਰਾਊਂਡ ਦਾ ਚੱਕਰ ਲਗਾਉਣਗੇ। ਸੋ ਸਾਡੀ ਬੇਨਤੀ ਹੈ, ਰਵਿੰਦਰ ਚੀਮਾ ਜੀ 100 ਡਾਲਰ, ਇਧਰਲੇ ਪਾਸੇ ਸ਼ੁਰੂਆਤ ਕਰੀਏ ਜੀ। ਰਵਿੰਦਰ ਚੀਮਾ ਜੀ 100 ਡਾਲਰ। ਸੋ ਆਪਾਂ ਸ਼ੁਰੂਆਤ ਕਰੀਏ ਮਿਹਰਬਾਨੀ ਕਰਕੇ।
ਦੂਜੇ ਭਾਜੀ ਹੁਣੀ ਕਿੱਧਰ ਗਏ ਆ? ਮੈਂ ਉਹਨਾਂ ਕੋਲ ਸਾਈਡ ਤੇ ਕਰਕੇ ਆਹ ਸ਼ੁਰੂ ਕਰਾ ਦੇਣਾ ਨਾ। ਤੁਸੀਂ ਇੱਧਰ।
ਨਾਂ ਬੋਲ ਦਿਓ ਥੋੜ੍ਹੇ ਜਿਹੇ।